Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਆਰਕੰਡੀ ਵੈਲ ਦੇ ਦੁਪੱਟੇ ਆ ਗਏ ਜੀ। ਆਰਕੰਡੀ ਵੈਲ ਦੀਆਂ ਚੁੰਨੀਆਂ ਪੂਰੇ ਵਧੀਆ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਬਹੁਤ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਜੀ। ਗਰਮੀ ਦਾ ਸੀਜ਼ਨ ਸ਼ੁਰੂ ਹੁੰਦੇ ਪਹਿਲਾਂ ਹੀ ਬਹੁਤ ਰੰਗ ਡਿਜ਼ਾਈਨ ਆਏ ਇਸ ਦੇ ਵਿੱਚ। ਪਹਿਲਾਂ ਰੰਗ ਖਤਮ ਹੋ ਗਏ ਸੀਗੇ, ਰੰਗ ਨਵੇਂ ਦੁਬਾਰੇ ਬਹੁਤ ਰੰਗ ਆ ਗਏ ਜੀ। ਪਿਓਰ ਆਰਕੰਡੀ ਵੈਲ ਹੈ ਜੀ। ਦੇਖੋ, ਇਹ ਪੂਰੇ ਵੱਡੇ ਸਾਈਜ਼ ਦੀ ਚੁੰਨੀ ਹੈਗੀ, ਪੂਰੇ ਵੱਡੇ ਸਾਈਜ਼ ਦੀ ਆਰਕੰਡੀ ਵੈਲ ਦੀ ਚੁੰਨੀ ਹੈ ਜੀ। Bhraava Di Hatti ਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਜੀ ਆਰਕੰਡੀ ਵੈਲ ਦੀਆਂ ਦੁਪੱਟੇ ਆ ਗਏ ਜੀ। ਫੁੱਲ ਰੰਗਾਂ ਦੇ ਵਿੱਚ ਤੇ ਫੁੱਲ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਮਾਰਕੀਟ ਦੇ ਵਿੱਚ ਵਿਕੇ 150 ਦਾ, ਵਿਕੇ 160 ਦਾ। Bhraava Di Hatti ਦੇ ਉੱਤੇ ਸੇਲ ਮੇਲਾ ਲਾਤਾ ਜੀ। ਰੰਗ ਇਹਦੇ ਵਿੱਚ ਡਾਰਕ ਲਾਈਟ ਸਾਰੇ ਮੇਲ ਦੇ ਆ ਗਏ ਜੀ। ਪੂਰਾ ਵਧੀਆ ਆਰਕੰਡੀ ਵੈਲ ਦੇ ਉੱਤੇ ਜੀ ਖੁੱਲ੍ਹਾ ਦੁਪੱਟਾ ਜੀ, ਪੂਰਾ ਵੱਡਾ, ਪੂਰਾ ਵੱਡਾ ਦੁਪੱਟਾ, ਖੁੱਲ੍ਹਾ ਦੁਪੱਟਾ ਜੀ। ਦੇਖੋ, ਪੂਰਾ ਆਰਕੰਡੀ ਵੈਲ ਦੇ ਉੱਤੇ ਜੀ। ਸਿਰਫ 100 ਰੁਪਏ ਦਾ ਕਰਤਾ ਜੀ ਇਹ। 100 ਰੁਪਏ ਦੇ ਵਿੱਚ ਆਰਕੰਡੀ ਵੈਲ ਦਾ ਪੂਰਾ ਵੱਡਾ ਦੁਪੱਟਾ ਜੀ, ਪੂਰਾ 2.25 ਮੀਟਰ ਵਾਲਾ ਖੁੱਲ੍ਹੇ ਸਾਈਜ਼ ਦਾ ਦੁਪੱਟਾ ਹੈ। ਪਿਓਰ ਆਰਕੰਡੀ ਵੈਲ ਹੈ ਜੀ, ਹੰਢਣਸਾਰ ਦੁਪੱਟਾ ਹੈਗਾ। ਰੰਗ ਤੇ ਡਿਜ਼ਾਈਨ ਦੇ ਵਿੱਚ ਫੁੱਲ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਹੈਗਾ। ਕਿਸੇ ਵੀ ਭੈਣ ਭਰਾ ਨੇ ਵੇਚਣ ਵਾਸਤੇ, ਦੁਕਾਨਦਾਰੀ ਵਾਸਤੇ ਇਕੱਠੇ ਦੁਪੱਟੇ ਲੈਣੇ ਤਾਂ ਜਿੰਨੇ ਮਰਜ਼ੀ ਲਿਜਾ ਸਕਦਾ ਜੀ। ਆ ਦੇਖੋ ਜੀ, ਬਹੁਤ ਰੰਗ ਤੇ ਡਿਜ਼ਾਈਨ, ਫੁੱਲ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। ਸਿਰਫ 100 ਰੁਪਏ ਦਾ ਕਰਤਾ ਜੀ ਇਹ। 100 ਰੁਪਏ ਦੇ ਵਿੱਚ ਡਿਜ਼ਾਈਨਿੰਗ ਦੇਖੋ, ਕਿੰਨੇ ਸ਼ਾਨਦਾਰ ਡਿਜ਼ਾਈਨ ਆਏ ਇਹਦੇ ਵਿੱਚ ਸਾਰੇ। ਡਿਜ਼ਾਈਨ ਤਾਂ ਇੱਕ ਤੋਂ ਇੱਕ ਵਧੀਆ ਹੈ ਜੀ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਪੰਜ ਪੰਜ ਕਲਰਾਂ ਦੇ ਵਿੱਚ ਮਾਲ ਹੈਗਾ। ਆ ਦੇਖੋ ਜੀ, ਡਿਜ਼ਾਈਨ ਦੇਖੋ ਕਿੰਨੇ ਵਧੀਆ ਆਏ ਹੋਏ ਨੇ ਸਾਰੇ। ਪੂਰਾ ਪਿਓਰ ਆਰਗੰਡੀ ਵੈਲ ਦੇ ਉੱਤੇ ਜੀ 100 ਰੁਪਏ ਦਾ ਦੁਪੱਟਾ ਕਰਤਾ ਜੀ ਇਹ। 100 ਰੁਪਏ ਦੇ ਵਿੱਚ ਸੇਲ ਮੇਲੇ ਦੇ ਉੱਤੇ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। ਇੰਸਟਾਗ੍ਰਾਮ ਤੇ ਫੋਲੋ ਕਰੋ ਜੀ। ਕਿਸੇ ਨੇ ਮੰਗਾਉਣਾ ਹੋਵੇ ਤਾਂ ਡਿਲੀਵਰੀ ਫ੍ਰੀ ਕਰਾਂਗੇ ਜੀ। ਸਾਡੀ ਵੀਡੀਓ ਨੂੰ ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰੋ। ਜਿੰਨੇ ਮਰਜ਼ੀ ਦੁਪੱਟੇ ਮੰਗਾਉਣੇ ਹੋਣ, ਡਿਲੀਵਰੀ ਬਿਲਕੁਲ ਫ੍ਰੀ ਕਰਾਂਗੇ ਜਿਹਦੇ ਵਿੱਚ। ਆਹ ਦੇਖੋ ਜੀ, ਰੰਗ ਤੇ ਡਿਜ਼ਾਈਨ ਕਿੰਨੇ ਸ਼ਾਨਦਾਰ ਰੰਗ ਡਿਜ਼ਾਈਨ ਆਏ ਹੋਏ ਨੇ ਜੀ। ਛੇਤੀ ਆਓ ਜੀ ਸਾਵਾਂ ਡਿਜ਼ਾਈਨ ਲੈਣ ਵਾਸਤੇ। ਸਾਵਾਂ ਡਿਜ਼ਾਈਨ ਲਓ, ਛੇਤੀ ਪਹੁੰਚੋ। ਸੇਲ ਮੇਲੇ ਦੇ ਉੱਤੇ ਜੀ ਬਹੁਤ ਰੰਗਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ।
ਆਹ ਦੇਖੋ ਜੀ, ਰੰਗ ਤੇ ਡਿਜ਼ਾਈਨ ਦੇ ਵਿੱਚ ਬਹੁਤ ਹੀ ਮਾਲ ਪਹੁੰਚ ਚੁੱਕਿਆ ਜੀ। ਜਿੰਨੇ ਮਰਜ਼ੀ ਦੁਪੱਟੇ ਲੈ ਸਕਦੇ ਹੋ ਜੀ। ਗਰਮੀ ਦਾ ਸੀਜ਼ਨ ਸ਼ੁਰੂ ਹੁੰਦੇ ਸਾਰ ਫੁੱਲ ਕੁਆਲਿਟੀ ਤੇ ਫੁੱਲ ਵਧੀਆ ਕੁਆਲਿਟੀ ਦੇ ਵਿੱਚ ਤੇ ਫੁੱਲ ਡਿਜ਼ਾਈਨਾਂ ਦੇ ਵਿੱਚ, ਫੁੱਲ ਕੁਆਂਟੀਟੀ ਦੇ ਵਿੱਚ ਬਹੁਤ ਦੁਪੱਟਿਆਂ ਦੀ ਵੈਰਾਈਟੀ ਪਹੁੰਚ ਚੁੱਕੀ ਹੈ ਜੀ। ਇੱਕ ਹੋਰ ਦੁਪੱਟਾ ਜੀ ਇਹਦੇ ਵਿੱਚ ਆ ਦੇਖੋ ਜੀ, ਡਾਰਕ ਰੰਗਾਂ ਦੇ ਵਿੱਚ ਸਪੈਸ਼ਲ ਆਉਂਦਾ ਇਹ, ਜਿਹੜਾ ਆਮ ਹੀ 150 ਰੁਪਈਆ ਜਾਂ 180 ਰੁਪਈਆ ਦੇ ਵਿੱਚ ਵਿਕਦਾ ਪਿਆ ਹੈਗਾ। ਆ ਦੇਖੋ ਜੀ, ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ ਇਹ। ਇਹ ਸਪੈਸ਼ਲ ਡਾਰਕ ਰੰਗਾਂ ਦੇ ਵਿੱਚ ਐਕਸਟਰਾ ਆਉਂਦਾ ਹੈਗਾ, ਪੂਰਾ ਹੰਢਣਸਾਰ ਤੇ ਪੂਰਾ ਵਧੀਆ ਕੱਪੜਾ ਹੈਗਾ। ਆਹ ਦੇਖੋ ਕਿੰਨਾ ਸ਼ਾਨਦਾਰ ਦੁਪੱਟਾ ਜੀ ਇਹ। ਰੰਗ ਇਹਦੇ ਵਿੱਚ ਵੀ ਹਰ ਇੱਕ ਡਿਜ਼ਾਈਨ ਦੇ ਵਿੱਚ, ਇਹ 'ਚ ਵੀ ਪੰਜ ਪੰਜ ਰੰਗਾਂ 'ਚ ਮਾਲ ਆਇਆ ਹੋਇਆ ਜੀ। ਡਿਜ਼ਾਈਨ ਇਹ 'ਚ ਵੀ ਬਹੁਤ ਆ ਗਏ ਜੀ। ਇਹ ਵੀ 100 ਰੁਪਏ ਦਾ ਕਰਤਾ ਜੀ ਇੱਥੇ ਸੇਲ ਮੇਲੇ ਦੇ ਉੱਤੇ ਜੀ, ਇਹ ਵੀ 100 ਰੁਪਏ ਦੇ ਵਿੱਚ ਕਰਤਾ ਜੀ ਇਹ। ਰੰਗ ਦੇਖੋ ਇਹਦੇ ਵਿੱਚ ਬਹੁਤ ਮਾਲ ਪਹੁੰਚਿਆ ਹੋਇਆ ਇਹਦੇ ਵਿੱਚ ਵੀ। ਡਿਜ਼ਾਈਨ ਇੱਕ ਤੋਂ ਇੱਕ ਵਧੀਆ ਇਹਦੇ ਵਿੱਚ। ਦੇਖੋ ਜੀ ਡਿਜ਼ਾਈਨਿੰਗ ਇੱਕ ਤੋਂ ਇੱਕ ਸੋਹਣਾ ਡਿਜ਼ਾਈਨ ਇਹਦੇ ਵਿੱਚ। ਜਿਵੇਂ ਆਪਾਂ ਕਹਿੰਦੇ ਕੁੜੀਆਂ ਕੁੱਤਰੀਆਂ ਵਾਸਤੇ ਲੈਣਾ ਹੋਵੇ ਵਧੀਆ ਡਾਰਕ ਰੰਗਾਂ ਦੇ ਵਿੱਚ, ਸਿਰਫ 100 ਰੁਪਏ ਦਾ ਕਰਤਾ ਇਹ ਵੀ ਜੀ। 100 ਰੁਪਏ ਦੇ ਵਿੱਚ ਮਾਲ ਇਹ ਵੀ ਫੁੱਲ ਪਹੁੰਚ ਚੁੱਕਿਆ ਹੈਗਾ। ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋਗੇ, ਇਕੱਠੇ ਪੀਸ ਲੈਣੇ ਆ, ਜਿੰਨੇ ਮਰਜ਼ੀ ਲੈ ਜਾ ਸਕਦੇ ਹੋਗੇ। ਫੈਂਸੀ ਪੀਸ ਲੈਣ ਵਾਸਤੇ, ਫੈਂਸੀ ਦੁਪੱਟੇ ਲੈਣ ਵਾਸਤੇ ਜੀ। ਤੇ ਇੱਕ ਆ ਹੋਰ ਜਿਵੇਂ ਆਪਾਂ ਕਹਿੰਦੇ ਕੰਮ ਕਿੱਤੇ 'ਚ ਲੈਣ ਵਾਸਤੇ ਛੋਟਾ ਹੌਲਾ ਦੁਪੱਟਾ ਚਾਹੀਦਾ ਹੈਗਾ। ਕੰਮ ਕਿੱਤੇ ਲੈਣ ਵਾਸਤੇ ਆਪਾਂ ਕਹਿੰਦੇ ਹੌਲਾ ਦੁਪੱਟਾ ਚਾਹੀਦਾ ਹੈਗਾ, ਘਰੇ ਕੰਮ ਦੇ ਵਿੱਚ ਬਾਹਲਾ ਵੱਡਾ ਸਮਝਦਾ ਨਹੀਂਗਾ। ਆਮ ਦੁਪੱਟਾ ਜੀ ਇਹ 150 ਦੇ ਦੋ ਵਿਕਦੇ ਆ ਜੀ ਬਾਜ਼ਾਰ ਦੇ ਵਿੱਚ, ਘੱਟ ਤੋਂ ਘੱਟ 150 ਦੇ ਦੋ ਵਿਕਦੇ ਆ ਜੀ। ਸਾਡੇ ਕੋਲੇ ਕਰਤੇ ਜੀ 100 ਰੁਪਏ ਦੇ ਵਿੱਚ ਦੋ। ਪੂਰਾ ਵਧੀਆ ਵੈਲ ਦਾ ਕੱਪੜਾ ਜੀ ਇਹ। ਮੀਡੀਅਮ ਸਾਈਜ਼ ਹੈ ਜੀ, ਬਾਹਲਾ ਵੱਡਾ ਨਹੀਂ, ਬਾਹਲਾ ਛੋਟਾ ਨਹੀਂਗਾ। ਮੀਡੀਅਮ ਸਾਈਜ਼ ਦੇ ਵਿੱਚ 100 ਰੁਪਏ ਦੇ ਦੋ ਕਰਤੇ ਜੀ ਇਹ, 50 ਰੁਪਈਆ ਦੁਪੱਟਾ ਜੀ। ਰੰਗ ਇਹਦੇ ਵਿੱਚ ਵੀ ਬਹੁਤ ਆਏ ਹੋਏ ਨੇ, ਦੇਖੋ ਰੰਗ ਤੇ ਡਿਜ਼ਾਈਨ, ਵੱਖੋ ਵੱਖਰੀ ਡਿਜ਼ਾਈਨਿੰਗ, ਵੱਖੋ ਵੱਖਰੇ ਕਲਰ। 100 ਰੁਪਏ ਦੇ ਵਿੱਚ ਦੋ ਪੀਸ ਕਰਤੇ ਜੀ ਇਹ। 50 ਰੁਪਈਆਂ ਦਾ ਬਿਲਕੁਲ ਕਾਟਨ ਦਾ ਦੁਪੱਟਾ ਹੈ ਜੀ ਇਹ, ਕੋਈ ਰੇਸ਼ਮੀ ਵਾਲਾ ਨਹੀਂ ਜੀ, ਬਿਲਕੁਲ ਕਾਟਨ ਦਾ ਦੁਪੱਟਾ, ਸਿਰਫ 50 ਰੁਪਏ ਦਾ ਕਰਤਾ ਜੀ ਇਹ। ਆ ਦੇਖੋ ਡਿਜ਼ਾਈਨਿੰਗ ਤੇ ਰੰਗ ਇੱਕ ਤੋਂ ਇੱਕ ਵਧੀਆ ਡਿਜ਼ਾਈਨ ਸਾਰੇ ਇਹਦੇ ਵਿੱਚ। ਜਿਵੇਂ ਆਪਾਂ ਕਹਿੰਦੇ ਕੰਮ ਕਿੱਤੇ ਵਾਸਤੇ, ਘਰ 'ਚ ਲੈਣ ਵਾਸਤੇ ਲੈਣੀਆਂ ਨੇ ਮੀਡੀਅਮ ਸਾਈਜ਼ ਦੇ ਦੁਪੱਟੇ, ਸਿਰਫ 50 ਰੁਪਏ ਦਾ ਕਰਤਾ ਜੀ। ਇੱਕ ਹੋਰ ਹੈ ਫੈਂਸੀ ਦੁਪੱਟੇ ਆਏ ਹੋਏ ਆ ਜੀ, ਜਿਵੇਂ ਆਪਾਂ ਕਹਿੰਦੇ ਕਢਾਈ ਵਾਲਾ ਦੁਪੱਟਾ ਜੀ, ਫੁਲਕਾਰੀ ਟਾਈਪ ਦੁਪੱਟਾ ਦੇਖੋ।
ਸਾਰੇ ਤੇ ਕਢਾਈ ਕੀਤੀ ਹੋਈ ਹੈਗੀ। ਸ਼ਾਨਦਾਰ ਕਢਾਈ ਦੇ ਨਾਲ ਬਣਿਆ ਹੋਇਆ ਦੁਪੱਟਾ ਪੂਰਾ ਵਧੀਆ, ਜਿਹੜਾ ਮਾਰਕੀਟ ਦੇ ਵਿੱਚ ਆਮ 300, 350 ਦਾ ਵਿਕਦਾ ਹੈਗਾ। ਸਾਡਾ ਰੇਟ ਸਿਰਫ 200 ਰੁਪਏ ਕਰਤਾ ਜੀ ਇਹ। ਪੂਰਾ ਕਢਾਈ ਵਾਲਾ ਦੁਪੱਟਾ ਜੀ, ਫੁਲਕਾਰੀ ਟਾਈਪ ਪੂਰਾ ਵਧੀਆ। ਰੰਗ ਡਿਜ਼ਾਈਨ ਇਹਦੇ ਵਿੱਚ ਵੀ ਬਹੁਤ ਆ ਗਏ, ਸਿਰਫ 200 ਦੇ ਵਿੱਚ। ਆ ਦੇਖੋ ਜੀ, ਸੇਲ ਮੇਲੇ ਦੇ ਉੱਤੇ ਜੀ 200 ਰੁਪਏ ਦੇ ਵਿੱਚ ਕਢਾਈ ਵਾਲਾ ਦੁਪੱਟਾ। ਪੂਰਾ ਸ਼ਾਨਦਾਰ ਫੈਂਸੀ ਕੱਪੜੇ ਦੇ ਉੱਤੇ ਹੈ ਜੀ, ਪੂਰਾ ਵਧੀਆ ਫੈਂਸੀ ਕਢਾਈ ਵਾਲਾ, ਸਿਰਫ 200 ਦਾ ਕਰਤਾ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। Bhraava Di Hatti, bus stand road, Maur Mandi, district Bathinda, Punjab.